ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪਿੰਡ ਡੂਮਵਾਲੀ ਵਿਖੇ ਹਰਿਆਣਾ ਦੀ ਹੱਦ ਤੇ ਹਰਿਆਣਾ ਪੁਲਿਸ ਵੱਲੋਂ ਲਾਏ ਗਏ ਬੈਰੀਕੇਡਾਂ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਕਿਸਾਨ ਹੋਏ ਇਕੱਠੇ। ਕਿਹਾ, ਜਿਸ ਤਰ੍ਹਾਂ ਸੰਯੁਕਤ ਮੋਰਚੇ ਵੱਲੋਂ ਕਾਲ ਆਵੇਗੀ, ਉਸੇ ਤਰ੍ਹਾਂ ਹੀ ਵਧਿਆ ਜਾਵੇਗਾ ਅੱਗੇ। ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿੱਥੇ ਕਿ ਆਪਣੀਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਦਿੱਲੀ ਦੇ ਬਾਰਡਰਾਂ ਤੇ ਪਹੁੰਚ ਕੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਉੱਥੇ ਹੀ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬਲਾਕ ਸੰਗਤ ਵੱਲੋਂ ਪਿਛਲੀ ਤੇਰਾਂ ਫਰਵਰੀ ਤੋਂ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਹਰਿਆਣਾ ਦੀ ਹੱਦ ਤੇ ਹਰਿਆਣਾ ਸਰਕਾਰ ਵੱਲੋਂ ਲਾਏ ਗਏ ਬੈਰੀਕੇਡਾਂ ਤੇ ਪਹੁੰਚ ਕੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਇਸ ਮੌਕੇ ਬੀਕੇਯੂ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਬਲਵਿੰਦਰ ਸਿੰਘ ਜੇਠੂਕੇ ਅਤੇ ਜਨਰਲ ਸਕੱਤਰ ਹਰਵਿੰਦਰ ਸਿੰਘ ਕੋਟਲੀ ਨੇ ਕਿਹਾ ਹੈ ਕਿ ਸੰਗਤ ਬਲਾਕ ਦੇ ਫੈਸਲੇ ਅਨੁਸਾਰ ਸਾਡੇ ਵੱਲੋਂ ਅੱਜ ਬਠਿੰਡਾ ਡੂਮਵਾਲੀ ਬਾਰਡਰ ਕੋਲ ਇਕੱਠੇ ਹੋ ਕੇ ਧਰਨਾ ਦਿੱਤਾ ਜਾਵੇਗਾ ਅਤੇ ਅੱਗੇ ਤੋਂ ਜੋ ਵੀ ਸੰਯੁਕਤ ਮੋਰਚੇ ਵੱਲੋਂ ਫੈਸਲਾ ਹੋਵੇਗਾ, ਉਸ ਮੁਤਾਬਕ ਹੀ ਅੱਗੇ ਵਧਿਆ ਜਾਵੇਗਾ। ਇਸ ਮੌਕੇ ਇਕਬਾਲ ਸਿੰਘ ਪਥਰਾਲਾ, ਬੰਤਾ ਸਿੰਘ, ਜਸਵੰਤ ਸਿੰਘ ਪਥਰਾਲਾ, ਮੇਜਰ ਸਿੰਘ, ਯਾਦਵਿੰਦਰ ਸਿੰਘ ਪ੍ਰੈਸ ਸਕੱਤਰ, ਗੋਰਾ ਸਿੰਘ ਬਾਂਡੀ, ਗੁਰਸੇਵਕ ਸਿੰਘ, ਸੋਹਣ ਸਿੰਘ ਪਥਰਾਲਾ, ਹਰਜੀਤ ਸਿੰਘ ਅਤੇ ਵੱਡੀ ਗਿਣਤੀ ਵਿੱਚ ਬੀਕੇਯੂ ਡਕੌਂਦਾ ਦੇ ਆਗੂਆਂ ਨੇ ਪਹੁੰਚ ਕੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਧਰਨਾ ਤੇ ਬੈਠ ਗਏ।
ਹੋਗੇ ਅੱਜ ਜਿਹੜਾ ਤੁਸੀਂ ਸੰਘਰਸ਼ ਸ਼ੁਰੂ ਕੀਤਾ ਹੈਗਾ?
ਮੈਂ ਜੀ ਹਰਮਿੰਦਰ ਸਿੰਘ ਫਰੀਦਕੋਟ ਕੋਟਲੀ, ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਅੱਜ ਦਾ ਜੋ ਅਸੀਂ ਪ੍ਰੋਗਰਾਮ ਬਣਾਇਆ ਇਹ ਹੁਣ ਇਸ ਟਾਈਮ ਤੇ ਆਪਣੇ ਪਥਰਾਲਾ ਦੀ ਦਾਣੇ ਮੰਡੀ ਦੇ ਵਿੱਚ ਖੜੇ ਹਾਂ। ਪ੍ਰਧਾਨ ਜੀ ਨੇ ਦੱਸਿਆ ਵੀ ਜਿਹੜਾ ਆਪਾਂ ਤੇਰਾਂ ਤਰੀਕ ਤੋਂ ਲੈ ਕੇ ਲਗਾਤਾਰ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਬੈਠੇ ਹੈ, ਜਿਹੜੇ ਹਰਿਆਣੇ ਦੀ ਖੱਟਰ ਸਰਕਾਰ ਹੈ ਉਹਨਾਂ ਨੇ ਬਹੁਤ ਵੱਡਾ ਤਸ਼ੱਦਦ ਕੀਤਾ ਉਹਨਾਂ ਤੇ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਵੀ ਗਏ ਆ ਦਿੱਲੀ ਤਾਂ ਠੀਕ ਆ, ਮਾੜੀਆਂ ਮੋਟੀਆਂ ਰੋਕਾਂ ਪ੍ਰਸ਼ਾਸਨ ਦਾ ਕੰਮ ਹੁੰਦਾ ਰੋਕਣਾ ਜਾਂ ਉਹਨਾਂ ਅੱਗੇ ਕਰਨਾ, ਪਰ ਐਤਕੀ ਜਿਹੜੇ ਇਹਨਾਂ ਨੇ ਪਹਿਲਾਂ ਹੀ ਉੱਥੇ ਸੀਮੈਂਟ ਦੀਆਂ ਕੰਧਾਂ ਕੱਢ ਕੇ ਮਤਲਬ ਅਹਿਸਾਸ ਕਰਾਤਾ ਵੀ ਜਿਹੜੇ ਇਹ ਕਿਸਾਨ ਹੈ ਸਾਡੇ ਪੰਜਾਬ ਦੇ ਕਿਸਾਨ ਸਾਡੇ ਨਾਲ ਕੋਈ ਲਿੰਕਡ ਨਹੀਂ, ਜਿਵੇਂ ਅਸੀਂ ਪਾਕਿਸਤਾਨ ਚੋਂ ਅੱਤਵਾਦੀ ਜਾਂ ਵੱਖਵਾਦੀ ਹੋ ਗਏ। ਇਸ ਕਰਕੇ ਮਤਲਬ ਵੀ ਸਰਕਾਰ ਨੇ ਐਤਕੀ ਸਾਰਾ ਜੀ ਪੰਬਲ ਪੂਛਾ ਪਾ ਛੱਡਿਆ, ਪਰ ਜਿਹੜੀਆਂ ਕਿਸਾਨੀ ਮੰਗਾਂ ਵੀ ਸਾਡੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨ ਭਲਾ ਉੱਥੇ ਲੜਾਈ ਲੜੀ ਜਾਂਦੇ ਆ, ਉੱਥੇ ਜਿਹੜਾ ਜ਼ਬਰ ਹੋ ਰਿਹਾ ਕਿਸਾਨਾਂ ਤੇ, ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਆਪਦਾ ਇਹ ਪ੍ਰੋਗਰਾਮ ਬਣਾਇਆ ਵੀ ਜਿਹੜਾ ਡੱਬਵਾਲੀ ਬਾਰਡਰ ਆ ਸਾਡਾ, ਜਿਹੜਾ ਪੰਜਾਬ ਤੇ ਹਰਿਆਣੇ ਦੀ ਹੱਦ ਤੇ ਪੈਂਦਾ, ਇੱਥੋਂ ਵੀ ਪਿਛਲੇ ਕਿਹੜੇ ਗਏ ਆਪਾਂ ਸਿੱਧੀ ਦਿੱਲੀ ਨੂੰ ਸੜਕ ਜਾਂਦੀ ਹੈ, ਵੀ ਇਸ ਬਾਰਡਰ ਵਿਹਲਾ ਹੋਣ ਕਰਕੇ ਜਿਹੜਾ ਜ਼ਬਰ ਹੈ ਉਹਨਾਂ ਦੇ ਵੀ ਜ਼ਬਰ ਸਰਕਾਰ ਘਟਾਵੇ ਤੇ ਵੀ ਅਸੀਂ ਇਕੱਠ ਕਰਕੇ ਵੱਡਾ ਇੱਥੇ ਇੱਥੇ ਵੀ ਉਹਨਾਂ ਤੇ ਦਬਾਅ ਪਾ ਗਏ। ਤੇ ਜਿਹੜੀ ਗੱਲ ਮਤਲਬ ਵੀ ਚੱਲੀ ਆ ਉੱਥੇ ਵੀ ਜਿਹੜਾ ਜਿਹੜਾ ਐਮਐਸਪੀ ਦੀ ਮੰਗਾਂ ਸਾਡੀਆਂ ਇਹ ਜਿਹੜੀਆਂ ਕਿਸਾਨੀ ਦੀਆਂ ਦਸ ਬਾਰਾਂ ਮੰਗਾਂ ਉਹ ਸਰਕਾਰ ਨਹੀਂ ਮੰਨਦੀ, ਉਹਨਾਂ ਚਿਰ ਸੰਘਰਸ਼ ਜਾਰੀ ਰਹੂਗਾ। ਪਰ ਜਿਹੜਾ ਅੱਗੇ ਚੱਲਿਆ ਵੀ ਜਦੋਂ ਉੱਥੇ ਮੋਰਚਾ ਸਿੰਘ ਸ਼ੰਭੂ ਬਾਰਡਰ ਵਾਲੇ ਤੇ ਜਾਂ ਖਨੌਰੀ ਵਾਲੇ ਤੋੜਨਗੇ ਤੇ ਨਾਲ ਦੇ ਨਾਲ ਇੱਥੋਂ ਅੱਗੇ ਵਧਾਂਗੇ। ਜਿਹੜੀ ਖੱਟਰ ਦੀ ਸਰਕਾਰ ਹੈ ਉਹ ਭਲਾ ਆਪਦਾ ਕਿੰਨੇ ਹੀ ਇੰਤਜ਼ਾਮ ਕਰੀ ਬੈਠੀ ਹੈ, ਪਿੱਛੇ ਨਹੀਂ ਹਟਾਂਗੇ, ਹਰ ਹਾਲਤ ਅੱਗੇ ਨੂੰ ਵਧਾਂਗੇ।
ਕਿਸ ਤਰ੍ਹਾਂ ਦਾ ਐਲਾਨ ਕੀਤਾ ਗਿਆ ਤੁਹਾਡੇ ਵੱਲੋਂ?
ਮੇਰਾ ਨਾਮ ਬਲਵਿੰਦਰ ਸਿੰਘ ਜੇਠੂਕੇ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ, ਤੇ ਅਸੀਂ ਅੱਜ ਖੜੇ ਹਾਂ ਪਥਰਾਲਾ ਦੀ ਦਾਣਾ ਮੰਡੀ ਦੇ ਵਿੱਚ।
ਸਾਡਾ ਜਿਹੜਾ ਅੱਜ ਦਾ ਐਲਾਨ ਕੀਤਾ ਹੋਇਆ, ਇਹ ਸਾਡਾ ਜੋ ਸੰਗਤ ਬਲਾਕ ਹੈ, ਸੰਗਤ ਬਲਾਕ ਨੇ ਫੈਸਲਾ ਕੀਤਾ ਕਿ ਅਸੀਂ ਜਿਹੜੇ ਕਿਸਾਨ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਲੜ ਰਹੇ ਆ, ਅਸੀਂ ਉਹਨਾਂ ਦੇ ਉੱਤੇ ਜ਼ਬਰ ਕਰ ਰਹੀ ਹੈ ਹਰਿਆਣਾ ਸਰਕਾਰ, ਬੰਬ ਸਿੱਟ ਰਹੀ ਹੈ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਲੱਤਾਂ ਭੰਨੀਆਂ ਜਾ ਰਹੀਆਂ, ਗੋਲੀਆਂ ਚਲਾਈਆਂ ਜਾ ਰਹੀਆਂ, ਉਹਨਾਂ ਨੂੰ ਮਤਲਬ ਕੰਕਰੀਟ ਦੀਆਂ ਕੰਧਾਂ ਕੱਢ ਕੇ ਪਾਕਿਸਤਾਨ ਦੇ ਨਾਗਰਿਕ ਸਮਝ ਕੇ ਰੋਕਿਆ ਹੋਇਆ। ਜਦੋਂ ਕਿ ਅਸੀਂ ਕਿਸਾਨ ਆ, ਅੰਨਦਾਤਾ ਹੈ, ਸਰਕਾਰਾਂ ਨੂੰ ਭੁਲੇਖਾ ਨਹੀਂ ਹੋਣਾ ਚਾਹੀਦਾ। ਅਸੀਂ ਭਾਰਤ ਦੇ ਵਾਸੀ ਹਾਂ, ਭਾਰਤ ਨੂੰ ਅਸੀਂ ਪਿਆਰ ਕਰਨ ਵਾਲੇ ਲੋਕ ਹਾਂ। ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਅੱਜ ਫੈਸਲਾ ਕੀਤਾ ਕਿ ਜਿਹੜਾ ਇਹ ਆਪਣਾ ਹੈਗਾ ਡੂਮ ਵਾਲੀ ਬਾਰਡਰ, ਇਸ ਬਾਰਡਰ ਵੱਲ ਨੂੰ ਵਧਾਂਗੇ, ਕਿਉਂਕਿ ਪ੍ਰਬੰਧ ਇਹਨਾਂ ਨੇ ਇੱਥੇ ਵੀ ਇੱਥੇ ਵੀ ਕਰਿਆ, ਕੋਈ ਇਹਦੇ 'ਚ ਦੋ ਰਾਵਾਂ ਨਹੀਂ ਹੈਗੀਆਂ। ਇਹਨਾਂ ਨੇ ਪ੍ਰਬੰਧ ਕੀਤੇ ਹੈ, ਪਰ ਇਹਨਾਂ ਦੇ ਪ੍ਰਬੰਧ ਬੌਣੇ ਹੋ ਜਾਣਗੇ ਜਦੋਂ ਲੋਕ ਇਕੱਠੇ ਹੋ ਗਏ, ਜਦੋਂ ਲੋਕਾਂ ਨੇ ਮਨ ਬਣਾ ਲਿਆ ਵੀ ਦਿੱਲੀ ਨੂੰ ਜਾਣਾ, ਉਦੋਂ ਇਹਨਾਂ ਦੇ ਪ੍ਰਬੰਧ ਕੁਛ ਨਹੀਂ ਕਰਦੇ। ਤੇ ਅਸੀਂ ਇਹ ਆ ਮਤਲਬ ਜਿਉਂ-ਜਿਉਂ ਇਕੱਠ ਵਧੀ ਜਾਊਗਾ, ਤਿਉਂ-ਤਿਉਂ ਅਸੀਂ ਇਹ ਮਾਨ ਆਪਦਾ ਫੈਸਲਾ ਲਵਾਂਗੇ ਵੀ ਅੱਗੇ ਵਧਣਾ ਕਿ ਕੀ ਕਰਨਾ। ਇਹ ਗੱਲ ਤੁਹਾਨੂੰ ਸਾਫ਼ ਦੱਸਦੇ ਹਾਂ। ਅੱਜ ਅਸੀਂ ਇਹ ਆ ਵੀ ਜਿੱਥੇ ਸਾਨੂੰ ਰੋਕ ਲਿਆ, ਅਸੀਂ ਉੱਥੇ ਖੜਾਂਗੇ, ਰੁਕਾਂਗੇ। ਪਰ ਜਦੋਂ ਬਾਈ ਤਰੀਕ ਨੂੰ, ਇੱਕੀ ਤਰੀਕ ਨੂੰ ਜਾਂ ਪਰਸੋਂ ਤੇਈ ਨੂੰ ਉਧਰੋਂ ਫੈਸਲਾ ਹੁੰਦਾ ਸਿੰਘੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਨਾਕਾ ਤੋੜਨ ਦਾ, ਫਿਰ ਭਲਾ ਸਾਡੀ ਗਿਣਤੀ ਥੋੜੀ ਹੈ ਭਾਵੇਂ ਸਾਡੀ ਜ਼ਿਆਦਾ ਹੈ, ਅਸੀਂ ਇਹ ਨਾਕਾ ਤੋੜਾਂਗੇ। ਸਾਡੇ ਤੇ ਜੋ ਜ਼ਬਰ ਹੁੰਦਾ, ਗੋਲੀਆਂ ਚਲਾਉਣ, ਕੁਰਬਾਨੀਆਂ ਜੋ ਹੁੰਦੀਆਂ ਕਰ ਲੈਣ, ਫਿਰ ਅਸੀਂ ਪਿੱਛੇ ਨਹੀਂ ਹਟਾਂਗੇ। ਅੱਜ ਦਾ ਕਿਉਂਕਿ ਤੁਹਾਨੂੰ ਅਸੀਂ ਇਹ ਹੋਰ ਦੱਸਣਾ ਚਾਹੁੰਦੇ ਹਾਂ ਵੀ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਹਰਿਆਣਾ ਸਰਕਾਰ ਕਿਸਾਨਾਂ ਤੇ ਜ਼ਬਰ ਕਰ ਰਹੀ ਹੈ, ਤੇ ਸਾਡੀ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਮਾਨ ਮੁੱਖ ਮੰਤਰੀ ਹੈ, ਮੀਟਿੰਗਾਂ ਦੇ ਵਿੱਚ ਬਹਿੰਦਾ, ਉਹਨੂੰ ਸੰਗ ਆਉਣੀ ਚਾਹੀਦੀ ਹੈ ਵੀ ਪੰਜਾਬ ਦੇ ਅੰਦਰ ਆ ਕੇ ਸਾਡੇ ਕਿਸਾਨਾਂ ਨੂੰ ਕੁੱਟਿਆ ਜਾ ਰਿਹਾ ਹੈ, ਲੱਤਾਂ ਤੋੜੀਆਂ ਜਾ ਰਹੀਆਂ। ਕਮ ਸੇ ਕਮ ਜਿਹੜਾ ਹਰਿਆਣੇ ਦਾ ਗ੍ਰਹਿ ਮੰਤਰੀ ਆ ਅਨਿਲ ਵਿਜ ਤੇ ਅੰਬਾਲੇ ਦਾ ਐਸਐਸਪੀ ਹੈ, ਉਹਨਾਂ ਦੇ ਉੱਤੇ ਘੱਟੋ ਘੱਟ ਐਫ I R ਤਾਂ ਦਰਜ ਕਰੇ ਨਾ, ਤਿੰਨ ਸੌ ਸੱਤ ਦੀਆਂ, ਤਿੰਨ ਸੌ ਸੱਤ ਦੇ ਮੁਕੱਦਮੇ ਦਰਜ ਕਰੇ ਉਹਨਾਂ ਦੇ ਵੀ ਸਾਡੀ ਹਦੂਦ ਦੇ ਵਿੱਚ ਆ ਕੇ ਕਿਵੇਂ ਕਰਦੇ ਹੋ। ਹਾਂ, ਹਰਿਆਣੇ ਦੇ ਵਿੱਚ ਹਰਿਆਣਾ ਸਰਕਾਰ ਜ਼ਬਰ ਕਰੇ ਉਹ ਵੱਖਰੀ ਗੱਲ ਹੈ, ਕਰ ਲੈਣ, ਉਹਨਾਂ ਦਾ ਏਰੀਆ। ਸੋ ਇਸ ਕਰਕੇ ਇਹ ਸਰਕਾਰਾਂ ਨੇ ਜਿਹੜੀਆਂ ਰਲੀਆਂ ਹੋਈਆਂ ਨੇ, ਜਿਵੇਂ ਕਹਿੰਦੇ ਆ ਵੀ ਸਾਰਾ ਘਿਓ ਖਿਚੜੀ ਆ, ਇਹ ਇੱਕ ਪਾਰਟ ਇਹਨਾਂ ਦਾ ਜਿਹੜਾ ਆਪਣਾ ਏ ਬੀ ਟੀਮਾਂ ਨੇ, ਸਾਨੂੰ ਇਹਦੇ 'ਚ ਕੋਈ ਭੁਲੇਖਾ ਨਹੀਂ। ਸਰਕਾਰ, ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਲੋਕੋ ਤੁਸੀਂ ਇਹਨਾਂ ਤੇ ਵਿਸ਼ਵਾਸ ਨਾ ਕਰੋ। ਇੱਥੇ ਪਹਿਲਾ ਬਦਲਾਅ ਦੇਖ ਲਿਆ, ਦੂਜਾ, ਤੀਜਾ, ਸਾਰੇ ਬਦਲਾਅ ਦੇਖ ਲਏ ਤੁਸੀਂ, ਇਦੋਂ ਬਾਅਦ ਵੀ ਬਦਲਾਅ ਦੇਖੋਗੇ। ਬਦਲਾਅ ਸਿਰਫ ਇਹੀ ਆਊਗਾ, ਆਪਣਾ ਡਾਂਗਾ ਖਾਣ ਦਾ ਢੰਗ ਬਦਲੂਗਾ ਵੀ ਕਿਹਨੇ ਸੰਗਰੂਰ ਖਾਣੀ ਹੈ, ਕਿਹਨੇ ਪਟਿਆਲੇ ਖਾਣੀ ਹੈ, ਕਿਹਨੇ ਲੰਬੀ ਖਾਣੀ ਹੈ। ਇਦੋਂ ਬਾਅਦ ਜਿਹੜਾ ਆਊਗਾ ਉਹ ਪਤਾ ਨਹੀਂ ਕਿੱਥੇ ਖਾਵਾਂਗੇ। ਸੋ ਇਸ ਕਰਕੇ ਆਓ ਆਪਾਂ ਇੱਕ ਝੰਡੇ ਦੇ ਥੱਲੇ ਇਕੱਠੇ ਹੋਈਏ, ਸੰਘਰਸ਼ ਕਰੀਏ, ਆਪਦੀ ਏਕਤਾ ਨੂੰ ਮਜ਼ਬੂਤ ਕਰੀਏ, ਤਾਂ ਕਿ ਜਿਹੜੀਆਂ ਆਪਣੀਆਂ ਜ਼ਮੀਨਾਂ ਜਾਂ ਜਿਹੜੀ ਐਮਐਸਪੀ ਦੀ ਲੜਾਈ ਚੱਲ ਰਹੀ ਹੈ, ਉਹ ਸਾਡੇ ਪ੍ਰਧਾਨ ਜੀ ਵਿਸਤਾਰ ਨਾਲ ਦੱਸਣਗੇ, ਉਹਦੇ ਤੇ ਆਪਾਂ ਸਾਰਾ ਕੁਝ ਆਪਾਂ ਇਕੱਠੇ ਹੋ ਕੇ।